ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਅੱਜ ਹੋ ਗਏ ਥੋੜ੍ਹੇ ਜਿਹੇ ਲੇਟ, ਪਰ ਕੋਈ ਨਹੀਂ, ਆਪਾਂ ਵਲੌਗ ਤਾਂ ਰੋਜ਼ ਹੀ ਬਣਾਇਆ ਕਰਨਾ। ਤੇ 11 ਵੱਜ ਗਏ ਆ ਤੇ ਬੱਚੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬੱਚੇ ਬਹਾਉਣੇ ਛਤਰੀ ਤੇ, ਤੇ ਬਾਅਦ ਵਿੱਚ ਵੇਖਣੇ ਆ ਕਬੂਤਰਾਂ ਦੀ ਪੱਟਾ ਪਟਾਈ ਦੇ ਖੰਭ ਜੇ। ਤੇ ਕੁਝ ਥੋੜ੍ਹੇ ਥੋੜ੍ਹੇ ਕਰਕੇ ਪੱਟਾਂਗੇ ਆਪਾਂ, ਸਾਰੇ ਨਹੀਂ ਇਕੱਠੇ ਪੱਟਣੇਗੇ। ਜਿਵੇਂ ਥੋੜ੍ਹੇ ਹੁਣ ਪੱਟ ਤੇ, ਥੋੜ੍ਹੇ ਫੇਰ ਪੱਟ ਤੇ ਨਾ 10 ਦਿਨਾਂ ਨੂੰ ਐਂ ਪੱਟਣੇ। ਕੇਰਾਂ ਆਪਾਂ ਸਾਰੇ ਬੱਚੇ ਛਤਰੀ ਬਹਾ ਦਿੰਦੇ ਆ ਤੇ ਬਾਅਦ ਵਿੱਚ ਵੇਖਾਂਗੇ ਪੱਟਾ ਪਟਾਈ ਵਾਲਾ ਕੰਮ ਆਪਾਂ ਬੱਚਿਆਂ ਦਾ। ਇਹ ਤਾਂ ਹਜੇ ਗਿੱਝਣ ਵਾਲੇ ਆ, ਮਤਲਬ ਉੱਡ ਕੇ ਨਹੀਂ ਆਏਗੇ ਹਜੇ। ਤੇ ਜਿਹੜੇ ਪਹਿਲਾਂ ਸਾਰ ਸੁਰ ਹੋਏ ਬੈਠੇ ਆ ਇੱਧਰਲੇ ਖੁੱਡੇ 'ਚ ਤੇ ਜਾਂ ਪਰਲੇ ਖੁੱਡੇ 'ਚ, ਉਹਨਾਂ ਦਾ ਵੇਖਣਾ ਆਪਾਂ। ਚਲੋ ਕੋਈ ਨਹੀਂ, ਕੇਰਾਂ ਆਪਾਂ ਬੱਚੇ ਬਹਾਲ ਗਏ ਤੇ ਫੇਰ ਵੇਖਨੇ ਇਹਨਾਂ ਦਾ ਕੀ ਸਿਸਟਮ ਬਣਦਾ। ਤੇ ਉਹ ਪਰਦਾ ਵੀ ਸਭ ਚੱਕ ਦੇ ਕਬੂਤਰਾਂ ਵਾਲਾ। ਐਵੇਂ ਹਵਾ ਹੁਵਾ ਜਾਊਗੀ, ਵਧੀਆ ਫਰੈਸ਼ ਹੋਣਗੇ ਵੀ। ਕੁੰਡੀ ਜਿਹੀ ਨਿਕਲ ਜਾਂਦੀ ਆ ਹਨਾ। ਚਲੋ ਕੋਈ ਨਹੀਂ, ਥੋੜ੍ਹਾ ਟਾਈਮ ਹੀ ਹੁਣ ਇਹਨਾਂ ਦਾ ਵੀ। ਆਹ ਰਹਿ ਹੀ ਗਿਆ ਸੀ। ਚੱਕੋ ਜੀ। ਆਹ ਛਤਰੀ ਵੀ ਧੋਵਾਂਗੇ ਅੱਜ ਯਾਰ ਆਥਣੇ ਜੇ। ਜੇ ਕਬੂਤਰ ਤਾਰ ਤੇ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ, ਉਦੋਂ ਧੋਵਾਂਗੇ। ਚਲੋ ਮਿੱਤਰੋ, ਕੇਰਾਂ ਬੱਚੇ ਬਹਾਲ ਗਏ ਤੇ ਕੰਟੀਨਿਊ ਬਾਅਦ ਚ ਕਰਦੇ ਆ। ਇੱਕ ਨਾਲ ਡੋਰ ਵਾਲਾ ਕਬੂਤਰ ਬੰਨ੍ਹ ਗਏ ਆਪਾਂ ਛਤਰੀ ਤੇ, ਤੇ ਫੇਰ ਵੇਖਨੇ ਗਾਂਹ ਵਾਲਾ ਸਿਸਟਮ। ਲਓ ਜੀ, ਬੱਚੇ ਆਪਾਂ ਸਾਰੇ ਬਹਾ ਤੇ। 2, 4, 6, 8 ਬੱਚੇ ਇੱਥੇ ਆ, ਤਿੰਨ ਬੱਚੇ ਇੱਥੇ ਆ, ਦੋ ਬੱਚੇ ਇੱਥੇ ਆ। 8 ਤੇ 2 10 ਤੇ 3 13। 13 ਬੱਚੇ ਕੱਢ ਤੇ ਆਪਾਂ। ਪਰਲੇ ਪਾਸੇ ਵੇਖ ਕੇ ਹੋਰ ਤਾਂ ਨਹੀਂ ਬੈਠਾ ਕੋਈ। ਨਹੀਂ ਜੀ, ਇੱਕ ਡੋਰ ਤੇ ਲੱਗਾ ਹੋਇਆ, ਬੱਧਾ ਹੋਇਆ। ਦੋ ਇੱਧਰ, ਤਿੰਨ ਇੱਧਰ, ਅੱਠ ਇੱਧਰ, ਟੋਟਲ ਹੋ ਗਏ 13। ਤੇ 13 ਬੱਚੇ ਕੱਢਤੇ ਆ। ਆਹੀ ਆਪਣੇ ਕੋਲ ਬੱਚੇ ਜਿਹੜੇ ਲੱਗਣ ਵਾਲੇ ਆ, ਬਾਕੀ ਤੇ ਲਗਭਗ ਸਾਰੇ ਲੱਗੇ ਵੇ ਆ। ਲਓ ਜੀ ਮਿੱਤਰੋ, ਚੱਲ ਪਈ ਪੱਟਾ ਪਟਾਈ ਤੇ ਵਿੱਚੋਂ ਵਾਹਵਾ ਕਬੂਤਰ ਪੱਟ ਤੇ ਆਪਾਂ। ਝਾਲਰਾਂ ਝੂਲਰਾਂ ਪੱਟ ਤੀਆਂ ਅੱਧਿਆਂ ਦੀਆਂ, ਆਹ ਥੱਲੇ ਬੈਠੇ ਸਾਰੇ ਪੱਟ ਤੇ ਆਪਾਂ। ਤੇ ਗਿਣ ਕੇ ਵਿਖਾਉਣੇ ਆ ਤੁਹਾਨੂੰ ਕਿੰਨੇ ਕਬੂਤਰ ਪੱਟ ਤੇ ਆ, ਗਿਣਦੇ ਆ ਆਪਾਂ। ਤੇ ਆਹ ਸਾਰੇ ਖਿੱਚ ਤੇ ਆਪਾਂ ਮਿੱਤਰੋ, ਇਹ ਪਿਛਲੇ ਸਾਲ ਦੇ ਆ ਤੇ ਜਿਹੜੇ ਐਤਕੀਂ ਸਾਲ ਦੇ ਆ ਉਹ ਆਪਾਂ ਵੇਖ ਵੇਖ ਕੇ ਪੱਟੇ ਆ, ਕਿਵੇਂ ਜਿੰਨੇ ਜਿੰਨੇ ਰਹਿੰਦੇ ਆ ਤੇ ਉਵੇਂ ਪੱਟ ਤੇ ਆ। ਆਹ ਵੀ ਪੱਟ ਤਾ ਰੱਤਾ, ਜਿਹਦੇ ਪੂਛ ਦੋ ਰੰਗ ਸੀਗੇ।
ਖੰਭ ਵੇਖ ਲਓ ਕਿੰਨੇ ਹੋ ਗਏ। ਲਓ ਵੀ ਮਿੱਤਰੋ, ਕਬੂਤਰ ਆਪਾਂ ਖਿੱਚ ਤੇ ਆ। ਪਤਾ ਨਹੀਂ ਕਿਹਦਾ ਕਬੂਤਰ ਉਤਰ ਹੀ ਜਾਂਦਾ ਇਹਨਾਂ ਘਰੇ। ਜਮਾਂ ਚਿੱਟਾ ਕਬੂਤਰ ਹੈ ਇਹ। ਜਿਹੜਾ ਇੱਕ ਦਿਨ ਪਹਿਲਾਂ ਬੈਠਾ ਸੀ ਉਹੀ ਲੱਗਦਾ ਮੈਨੂੰ ਤਾਂ। ਭੁੱਖਾ ਕਬੂਤਰ ਲੱਗਦਾ, ਦਾਣੇ ਲੱਭਦਾ ਫਿਰਦਾ ਇਹ। ਚਲੋ ਛੱਡੋ, ਤੇ ਬੱਚੇ ਆਪਣੇ ਬੈਠੇ ਆ ਸਾਰੇ ਹੀ। ਤੇ ਆਪਾਂ ਕਬੂਤਰ ਪੱਟ ਤੇ ਹੈਗੇ ਆ 40 ਤੋਂ 45 ਕਬੂਤਰ ਪੱਟ ਤੇ ਆ। ਵੇ ਥੱਲੇ ਫਿਰਦੇ ਆ ਨਾ, ਸਾਰੇ ਪੱਟੇ ਪਟਾਏ ਆ। ਜਿਹੜੇ ਤਾਂਹ ਬੈਠੇ ਆ ਉਹ ਨਹੀਂ ਪੱਟੇ ਆਪਾਂ। ਆ ਥੱਲੋਂ ਝਾਲਰਾਂ ਝੂਲਰਾਂ ਬਹੁਤ ਕੁ ਪੱਟੇ ਵੇ ਆ। ਸੋਚ ਸਮਝ ਕੇ ਤਾਈਓ ਸ਼ਾਰਟ ਜਿਹਾ ਨਹੀਂ ਬਣਿਆ, ਕਲਿੱਪ ਥੋੜ੍ਹੀ ਜਿਹੀ ਬਣਾਈ ਆਪਾਂ, ਤੁਹਾਨੂੰ ਦਿਖਾਈਏ। ਇੱਕ ਤਾਂ ਆਹ ਪੱਟਿਆ, ਇਹਦੀ ਝਾਲਰਾਂ ਝੂਲਰਾਂ ਪੱਟ ਤੀਆਂ। ਇੱਕ ਆਹ ਕਬੂਤਰੀ ਪੱਟੀ ਕੰਨਾਂ ਵਾਲੀ, ਦੋ, ਉਹ ਪਰਲਾ ਤਿੰਨ, ਉਹ ਇੱਟ ਤੇ ਬੈਠਾ ਚਾਰ, ਉਹ ਇੱਟ ਤੇ ਬੈਠੀ ਪੰਜ। ਤਾਂ ਤਾਂ ਵਾਲੇ ਗਿਣਾਉਣਾ ਕੇਰਾਂ ਮੈਂ, ਜਿਹੜੇ ਝਾਲਰਾਂ ਝੂਲਰਾਂ ਪੱਟੀਆਂ ਹੋਈਆਂ। ਉਹ ਪਰਲੇ ਪਾਸੇ ਕਾਲੇ ਕੰਨਾਂ ਵਾਲਾ ਛੇ, ਆ ਬੈਠਾ ਸੱਤ। ਤਾਉਂ ਤਾਉਂ ਤਾਂ ਇਹੀ ਆ। ਤੇ ਹੁਣ ਥੱਲੋਂ ਆ ਜਾਓ, ਜਿਹੜਾ ਡਾਲ ਦੀ ਝਾਲਰਾਂ ਪੱਟੀਆਂ ਉਹ ਤਾਂ ਬਹਿ ਜਾਣਗੇ। ਇਹਨਾਂ 'ਚ ਨਹੀਂ ਪੱਟੇ, ਨਹੀਂ ਪੱਟੇ, ਇਹ ਵੀ ਨਹੀਂ ਪੱਟੇ। ਇੱਕ ਆਹ ਬਹਿ ਗਿਆ, ਤਾਂ ਆ ਗਏ ਜੀ ਝਾਲਰਾਂ ਵਾਲਾ ਅੱਠ। ਹੋਰ ਉੱਡੋ ਜੋਈ, ਜਿਹਨਾਂ ਨਹੀਂ ਪੱਟੇ ਬੈਠੋ ਤਾਂ। ਆ ਵੀ ਨਹੀਂ ਪੱਟੇ, ਆ ਵੀ ਨਹੀਂ ਪੱਟੇ। ਬਾਕੀ ਆ ਸਾਰੇ ਪੱਟੇ ਅੱਠ। ਆ ਨਹੀਂ ਪੱਟੀ ਇੱਕ, 9, 10, 11, ਇਹ 12, 13, 14, 15, 16, 17, 18, 19, ਤੇ ਆ 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42। ਲਓ ਜੀ, 42 ਤਾਂ ਆਪਾਂ ਗਿਣਤੇ ਆ ਤੇ ਵਿੱਚੋਂ ਆਸੇ-ਪਾਸੇ ਵੀ ਹੋਣਗੇ, ਮਤਲਬ ਤਾਂਹ ਤੋਂ ਬੈਠੇ ਹੋਣਗੇ ਨਾ। ਚਲੋ ਇਹ 'ਚ ਯਾਰ 42 ਸਰਊ, ਤੁਸੀਂ 42 ਕਰੋ। ਤੇ 6-7 ਆਪਾਂ ਆਹ ਕਬੂਤਰਾਂ ਵਾਲੇ ਪਾਸੋਂ ਖਿੱਚਤੇ ਆ। ਯਾਰ 50 ਕਰ ਲਓ ਟੋਟਲ ਯਾਰ। ਕੇਰਾਂ ਆ ਗਿਣਾ ਦੇ ਤੁਹਾਨੂੰ, ਹੁਣ ਉਧਰ ਆਇਓ। ਭੀੜ ਤੇ ਖੁੱਡਾ ਇਹ।
42, 42, 42, 42, 42। ਇੱਕ ਆਹ ਪੱਟ ਤਾ ਲਾਲ ਸਿਰਾ, 43, 43, 43। ਇੱਕ ਚਿੱਟੀਆਂ ਅੱਖਾਂ ਵਾਲਾ ਬੈਠਾ ਹੋਊਗਾ ਇੱਥੇ, 43। ਇੱਕ ਉਹ ਬੈਠਾ ਜਮਾਂ ਗੁੱਠ, ਉਹ ਬਹਿ ਗਿਆ ਜਮਾਂ ਗੁੱਠ ਤੇ ਪਰਲੇ ਪਾਸੇ ਇੱਟ ਤੇ, ਉਹ ਖੰਭੇ ਕਿਵੇਂ ਆਏ, 44। ਇੱਕ ਐਵੇਂ ਝਾਲਰਾਂ ਪੱਟੀਆਂ, 45। ਵਿੱਚੋਂ ਕੋਈ ਇੱਕ ਆ ਰਿਹਾ ਖੱਟੀਆਂ ਅੱਖਾਂ ਵਾਲਾ, ਇਹ ਆ ਫਿਰਦਾ, 46। ਆ ਰਿਹਾ, ਆ ਰਿਹਾ। ਇੱਕ ਆਹ ਬੈਠਾ ਖੱਟੀਆਂ ਅੱਖਾਂ ਵਾਲਾ ਖੁਰਕੀ ਜਾਂਦਾ, 47। ਇੱਕ ਆ ਲਾਲ ਗਿੱਚੀ ਵਾਲਾ ਪੱਟ ਤਾ, ਇਹ ਆ ਰਿਹਾ, 48। 48 ਇੱਧਰ ਆ ਤੇ ਬਾਕੀ 50 ਕਰ ਲਓ ਯਾਰ ਟੋਟਲ। ਟੋਟਲ ਆਪਾਂ 50 ਕਬੂਤਰ ਪੱਟ ਤੇ ਅੱਜ। ਤੇ ਹੁਣ ਨਹੀਂ ਛੇਤੀ ਆਪਾਂ ਪੱਟਦੇ, ਜੇ ਰਹਿ ਗਏ 50-60 ਬਾਅਦ ਚ ਪੱਟ ਲਾਂਗੇ। ਤੇ ਆਹ ਦੇਖੋ ਇਹਨਾਂ ਦੇ ਖੰਭ, ਇਹ ਆਪਾਂ ਖੰਭ ਸਿੱਟ ਦਿੰਨੇ ਹੈਗੇ ਆ ਆਲ੍ਹਣਿਆਂ 'ਚ ਜੀ। ਅੱਧੇ ਕੁ ਸਿੱਟ ਦਿੰਨੇ, ਖੰਭ ਵੀ ਬਾਹਲੇ ਹੋ ਗਏ। ਵਿੱਚੋਂ ਜਿਹੜੇ ਦੂਸਰਾ ਛੱਡਣੇ ਆ, ਉਹ ਵਿੱਚੋਂ ਇੱਕ ਦੋ ਨਹੀਂ ਪੱਟੇ ਤੇ ਅੱਧੇ ਪੱਟ ਤੇ ਝਾਲਰਾਂ ਝੂਲਰਾਂ ਦੂਸਰਾ ਵਾਲੇ ਦੀਆਂ। ਇਹਨੇ ਆਂਡੇ ਰੱਖੇ ਯਾਰ, ਗੱਲੀ ਨਹੀਂ ਹਜੇ। ਆਹ ਦੇਖੋ ਜੀ ਖੰਭ ਜੀ, ਲਓ ਬਈ, ਖੰਭ ਹੀ ਖੰਭ ਲੈ। ਆਹ ਦੇਖੋ ਹਰੇ ਲਾਲ, ਆਹ ਟੌਰੀ ਵਾਲਾ, ਆਹ ਸਾਤੇ ਵਾਲੇ ਦਾ ਸੀਗਾ ਖੰਭ। ਅੱਧੇ ਨੂੰ ਯਾਦ ਆ ਖੰਭ ਜਿਹਨੇ ਰੰਗ ਲੱਗਿਆ। ਇਹ ਗੁਲਾਬੀ ਸਾਤੇ ਵਾਲਾ ਉੱਡਦਾ ਹੁੰਦਾ ਸੀ, ਆਹ ਉਹਦਾ ਖੰਭ ਆ। ਹੋਰ, ਹੋਰ। ਆਹ ਰੱਤੇ ਦਾ, ਗੁਲਾਬੀ ਟੌਰੀ ਵਾਲੇ ਦਾ। ਹੋਰ ਵੇਖ ਗਏ, ਆਹ ਆਪਣੀ ਨੀਲੀ ਕਬੂਤਰੀ ਦਾ। ਆਹ ਹੈਗਾ ਆਪਣੇ ਹਰਾ ਲਾਲ ਸਾਤਾ ਕਬੂਤਰ ਸੀਗਾ ਬੱਚਾ ਉਹਦਾ ਇਹ। ਹੋਰ ਗਿਣਾਈਏ। ਆਹ ਆਪਣੀ ਲਾਲ ਝਾਲਰ ਹਰੀ ਬਗਲ ਵਾਲੀ ਕਬੂਤਰੀ ਆ, ਆਹ ਖੰਭ ਉਹਦਾ।
ਆਹ ਆਪਣਾ ਰੱਤੇ ਦਾ ਬੱਚਾ ਸੀਗਾ ਜਿਹੜਾ ਹੁਣ ਜੇ ਮਗਰੋਂ ਇਹ ਬੰਦ ਕੀਤੇ ਆਪਾਂ। ਇੱਕ ਰੱਤਾ ਲਾਲ ਟੌਰੀ ਉੱਡਦਾ ਹੁੰਦਾ ਸੀਗਾ, ਇੱਕ ਲਾਲ ਟੌਰੀ ਹਰਾ ਟੂਸਾ ਵਾਲਾ ਬੱਚਾ ਉੱਡਦਾ ਹੁੰਦਾ ਸੀ ਖੱਟੀਆਂ ਅੱਖਾਂ ਦਾ, ਤੇ ਹਰਾ ਟੂਸਾ ਉਹਦਾ ਖੰਭ ਆ। ਹੋਰ, ਹੋਰ, ਹੋਰ ਜੀ, ਹੋਰ ਜੀ। ਆਹ ਆਪਣੀ ਨਿੱਕੀ ਜਿਹੀ ਕਬੂਤਰੀ ਬੈਠੀ ਹੁੰਦੀ ਆ ਇੱਟ ਤੇ, ਤੁਹਾਨੂੰ ਵਿਖਾਈ ਵੀ ਕਾਲਸਰੀ ਚਿੱਟੀਆਂ ਅੱਖਾਂ ਦੀ, ਆਹ ਖੰਭ ਉਹਦਾ। ਵੇਖੋ, ਇੰਨੇ ਖੰਭ ਯਾਦ ਆ ਵੇਖ ਲਓ ਕਬੂਤਰਾਂ 'ਚ ਰਹਿਣ ਲੱਗੇ। ਆਹ ਬਾਕੀ ਕਾਲੇ ਕਾਲੇ ਜਿਹੇ ਨੀਲੀ ਕਬੂਤਰੀ ਦੇ ਇਹ। ਲਓ ਜੀ, ਭਰ ਲਓ ਆਪਦੇ ਆਲ੍ਹਣੇ। ਕਿੰਨੇ ਖਿਲਾਰ ਕੇ ਦੱਸ ਦਿਓ ਤੁਸੀਂ ਆਪ ਬੋਲ ਕੇ। ਬਹੁਤ ਹੋਣਗੇ ਇੰਨੇ ਕਿ ਇੰਨੇ ਇੱਕ ਅੱਧੇ ਰੱਖ ਲਓ, ਇੱਧਰ ਵੀ ਹੈ ਨਹੀਂ ਹੈ ਨਾ। ਚੋਰੀ ਕਰਕੇ ਲੈ ਗਿਆ ਖੰਭ ਆ ਇਹਦੀ, ਆਹ ਲੈ ਗਏ ਚੋਰੀ ਕਰਕੇ ਖੰਭ। ਚਲੋ ਕੋਈ ਨਹੀਂ, ਖੰਭ ਹੀ ਖੰਭ ਕਰ ਦਿੰਦੇ ਹੁਣ ਆਪਾਂ ਤੁਹਾਨੂੰ। ਲਓ ਜੀ ਢੋਲੋ, ਆਹ ਆਪਾਂ ਹੀ ਬੰਨ੍ਹ ਕੇ ਰੱਖ ਦਿੰਦੇ, ਫੇਰ ਸਿੱਟ ਦਾਂਗੇ ਜੀ ਸਾਰੇ ਚੁਗਲੇ ਇਹਨਾਂ ਨੇ। ਪੰਡ ਬੰਨ੍ਹ ਕੇ ਇਹਨਾਂ ਦੀ। ਚਲੋ ਜੀ, ਬਸ ਬਹੁਤ ਹੋਣਗੇ। ਖੜ ਜਾਓ ਜੀ, ਖੜ ਜਾਓ, ਸਹੀ ਕਰਕੇ ਫੜ ਲਈਏ। ਚੱਕੋ ਜੀ, ਇੰਨੇ ਖਿਲਾਰ ਤੇ ਖੰਭ ਆਪਾਂ ਇੱਧਰ। ਬਾਕੀ ਆਪਾਂ ਦਾਣਾ ਪਾਣੀ ਕਬੂਤਰਾਂ ਪਾ ਦਿੰਦੇ ਆ, ਇਹ ਆਪਾਂ ਰੱਖ ਦਿੰਦੇ ਇੱਥੇ ਕਿਤੇ ਗੁੱਠ ਗਾਠੀ ਚ ਲਾ ਕੇ, ਇਹ ਬਾਅਦ ਚ ਬੰਨ੍ਹ ਦਾਂਗੇ ਆਪਾਂ। ਤੇ ਮਿੱਤਰੋ, ਪਾਣੀ ਪੂਣੀ ਪਾ ਦਿੰਦੇ ਆ ਆਪਾਂ ਕਬੂਤਰਾਂ ਨੂੰ, ਨਾਲੇ ਦਾਣੇ ਪਾ ਦਿੰਦੇ ਆ। ਬੱਚੇ ਹਜੇ ਹੋਰ ਅੱਧਾ ਘੰਟਾ ਬੈਠੇ ਰਹਿਣਗੇ, ਧੁੱਪ ਹੈਗੀ ਆ ਹਜੇ। ਬਾਕੀ ਓਕੇ ਰਿਪੋਰਟਾਂ। ਲਓ ਜੀ, ਉੱਤਰ ਗਿਆ ਤਾਂ ਨਹੀਂ, ਉਹ ਬਹਿ ਗਿਆ। ਇਹ ਤਾਂ ਮੈਲਾ ਜਿਹਾ ਲੱਗਦਾ ਕਬੂਤਰ ਯਾਰ। ਦੋ ਬੈਠੇ ਆ ਮਿੱਤਰੋ, ਇੱਕ ਉਹ ਥੱਲੇ ਵੜਿਆ ਬੈਠਾ।
ਮੈਂ ਕਹਿੰਦਾ ਗਿੱਝ ਜਾਣੇ ਸੀ ਇੱਥੇ ਕਿਤੇ ਸਾਰੇ, ਤੇ ਇੱਥੇ ਨਾਲ ਦੇ ਨਾਲ ਹੀ ਦੂਜੇ ਦਿਨ ਹੀ ਜਾ ਵੜਾਂ ਮੈਂ ਫੜਨ। ਇੱਥੇ ਆਪਾਂ ਨਾਲ ਦੇ ਨਾਲ ਚੜ੍ਹ ਜਾਂਗੇ ਆਹ ਕੋਠੀ ਤੇ ਤਾਂ। ਜਦੋਂ ਵੀ ਇੱਥੇ ਗਿੱਝ ਕੇ ਰਾਤ ਨੂੰ ਬੈਠੇ ਦੇਖ ਲਏ ਮੈਂ, ਇੱਥੋਂ ਤਾਂ ਨਹੀਂ ਛੱਡਦਾ ਮੈਂ। ਦੋ ਬੈਠੇ ਦੋ, ਇੱਥੋਂ ਨਹੀਂ ਛੱਡਦੇ, ਗਿੱਝ ਜਾਣ ਇੱਥੇ ਤੇ ਨਜ਼ਾਰਾ ਆਜੂ। ਓਏ ਮਿੱਤਰੋ, ਬੱਚੇ ਤਾੜ ਦਿੰਨੇ ਆ ਤੇ ਦਾਣਾ ਪਾਣੀ ਚੁਗ ਲੈਣਗੇ। 3 ਵੱਜ ਗਏ ਆ। ਇੱਥੋਂ ਹੀ ਛਤਰੀ ਲਾਹ ਕੇ ਆਪਾਂ ਇੱਥੇ ਕੋਲੇ ਲੈ ਜਾਂਦੇ ਖੁੱਡੇ ਦੇ ਇਹਦੇ। ਚਲੋ, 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 ਚਲੋ। ਹੁਣ ਰਹਿ ਗਏ ਆਹਾ, ਇਹ ਤਾਂ ਛਤਰੀ ਥੱਲੇ ਕਰਕੇ ਲਾਹ ਕੇ ਤਾੜਨੇ ਪੈਣੇ ਆ। ਤੇ ਆਹ ਕਬੂਤਰ ਨੂੰ ਜ਼ੁਕਾਮ ਜਿਹਾ ਲੱਗਾ ਸੀ, ਆਪਾਂ ਤਾਂ ਬਾਹਰ ਕੱਢਤਾ। ਆਹ ਤਾਂ ਛਤਰੀ ਥੱਲੇ ਕਰਨੀ ਪੈਣੀ ਆ। ਤੇ ਉਤਲੀਆਂ ਛਤਰੀਆਂ ਤੇ ਕੋਈ ਨਹੀਂ ਬੈਠਾ ਗਾ, ਤੇ ਜਿਹੜੀ ਉਤਲੀ ਛਤਰੀਆਂ ਤੇ ਬੈਠੇ ਸੀ ਉਹ ਸਾਰੇ ਥੱਲੇ ਆ ਗਏ ਇੱਥੇ। ਤੇ ਬਾਅਦ ਵਿੱਚ ਆਪਾਂ ਵਾਟਰ ਲੈ ਆਂਦਾ, ਇੱਕ ਆਹ ਬਾਲਟੀ, ਆਹ ਬਾਲਟੀ, ਤੇ ਸਾਰੇ ਕੁੰਡੇ ਕੁੱਜੇ ਧੋ ਕੇ, ਆਹ ਵੇਖੋ ਭੁੱਖੇ ਆ, ਸਾਰੇ ਕੁੰਡੇ ਕੁੱਜੇ ਧੋ ਕੇ ਤੇ ਪਾਣੀ ਭਰ ਦਿੰਨੇ ਆਪਾਂ ਤੇ ਦਾਣੇ ਪਾ ਦਿੰਨੇ ਨਾਲੇ। ਆਹ ਵੇਖੋ ਪੱਟੀਆਂ ਕਬੂਤਰੀਆਂ ਥੱਲੇ ਥੱਲੇ ਫਿਰਦੀਆਂ। ਤੇ ਕੇਰਾਂ ਆਪਾਂ ਯਾਰ ਆਹ ਬੱਚੇ ਤਾੜ ਦਈਏ ਤੇ ਬਾਅਦ ਚ ਗਾਂਹ ਕਰਦੇ ਕੰਟੀਨਿਊ, ਦਾਣਾ ਪਾਣੀ ਪਾ ਕੇ ਤੇ ਫੇਰ ਗਾਂਹ ਕਰਾਂਗੇ ਕੰਟੀਨਿਊ ਆਪਾਂ। ਮਿੱਤਰੋ, ਬੱਚਿਆਂ ਨੂੰ ਪਾਣੀ ਪੂਣੀ ਪਾਤਾ, ਦਾਣੇ ਵੀ ਪਾਤੇ ਤੇ ਚੁਗ ਲਏ ਹੋਣੇ ਇਹਨਾਂ ਨੇ। ਲਓ ਵੀ ਮਿੱਤਰੋ, ਚੁੱਕ ਕੇ ਬਹਿ ਗਏ ਕਿੱਲੀਆਂ ਤੇ ਹੋ ਕੇ। ਤੇ ਇੱਧਰ ਵੀਰ ਕਾ ਖੰਭ ਚੁੱਕ ਕੇ ਕਰ ਲਿਆ ਆਲ੍ਹਣੇ 'ਚ। ਲੈ ਲੱਭ ਲਓ ਮਿੱਤਰੋ, ਜਿਹੜੇ ਖੰਭ ਸੱਟੇ ਸੀ ਆਪਾਂ ਸਾਰੇ ਆਲ੍ਹਣੇ 'ਚ ਰੱਖ ਲਿਆ, ਉਹ ਭਰ ਲਿਆ ਆਲ੍ਹਣੇ। ਇੱਧਰੋਂ ਉਹ ਵੇਖੋ, ਉਧਰ ਹੀ ਰੱਖ ਲਏ ਆ, ਇੱਧਰ ਵੀ ਖੰਭ ਰੱਖ ਲਏ, ਇੱਧਰ ਘੱਟ ਰੱਖੇ ਆ ਨਾ। ਹੋਰ ਕਿੱਧਰ ਕਿੱਧਰ ਰੱਖ ਲਏ? ਇੱਕ ਇੱਥੇ ਹੀ ਰੱਖੇ ਬਸ। ਇੱਧਰ ਬਾਹਲੇ ਪਏ ਤੇ ਇੱਧਰ ਹੀ ਵਾਹਵਾ ਪਏ ਆ। ਆਂਡਾ ਰੱਖ ਲਿਆ ਕਿ ਨਹੀਂ ਹਜੇ ਮਿੱਤਰੋ? ਆਂਡਾ ਨਹੀਂ ਰੱਖਿਆ ਕਬੂਤਰੀ ਨੇ, ਰੱਖ ਲੂ ਪਰ।
ਇਹਨਾਂ ਨੂੰ ਪਿੱਲੀਆਂ ਰੂੜੀਆਂ ਪਾਈਏ ਹਨਾ ਆਪਾਂ ਕੁੱਟ ਕੇ, ਕੱਲ੍ਹ ਨੂੰ ਪਾਵਾਂਗੇ ਯਾਰ ਪਿੱਲੀਆਂ ਰੂੜੀਆਂ। ਤੇ ਆਪਾਂ ਛਤਰੀ ਧੋ ਲਿਆ ਅੱਗੇ ਹਨਾ, ਅੱਛਾ ਛਤਰੀ ਰਹਿ ਗਈ ਸੀ, ਚੇਤਾ ਹੀ ਭੁੱਲ ਗਿਆ ਸੀਗਾ। ਲੈ ਛਤਰੀ ਵੀ ਰੱਖੀ ਹਾਲ ਹੋਇਆ ਪਿਆ। ਬੱਚੇ ਇਸੇ ਤੇ ਬਹਾਉਣੇ ਹੁੰਦੇ ਆ ਆਪਾਂ ਸਾਰੇ। ਚਲੋ ਛਤਰੀ ਆਪਾਂ ਲੈ ਆਂਦੀ ਆ ਤੇ ਇੱਕ ਬਾਜ ਦਾ ਮੈਟ ਧੋਣਾ ਸੀਗਾ ਤੇ ਮੈਟ ਆਪਾਂ ਧੋਤਾ। ਇਹਨੂੰ ਆਪਾਂ ਹੁਣ ਸੁੱਕਣਾ ਪਾ ਦਿੰਨੇ ਆ। ਚੱਕੋ ਜੀ। ਤੇ ਹੁਣ ਆ ਗਈ ਵਾਰੀ ਛਤਰੀ ਦੀ। ਛਤਰੀ ਇੱਥੇ ਰੱਖ ਕੇ ਕੇਰਾਂ ਗਿੱਲੀ ਕਰ ਦਿੰਨੇ ਆ ਤੇ ਸੌਖੀ ਧੋਤੀ ਜਾਊਗੀ। ਬਿੱਠਾਂ ਜੋ ਗਿੱਲੀਆਂ ਹੋ ਗਈਆਂ ਤੇ ਉਹ ਤੋਂ ਛੇਤੀ ਲਹਿ ਜਾਣੀਆਂ। ਵੇਖੋ ਲਹਿੰਦੀਆਂ ਜਾਂਦੀਆਂ ਨਾ। ਚਲੋ ਚਲੋ ਚਲੋ। ਤੇ ਉੱਤੇ ਮਾਰ ਦਾਂਗੇ ਇਹਦੇ ਬੁਰਸ਼, ਵਧੀਆ ਕੱਢ ਦੇਣੀ ਆਪਾਂ ਨਵੀਂ ਨਵੀਂ। ਕੇਰਾਂ ਮਿੱਤਰੋ ਧੋ ਲਈਏ ਹਨਾ, ਤੇ ਧੋ ਕੇ ਤੇ ਬਾਅਦ ਵਿੱਚ ਵਿਖਾਉਣੇ ਤੁਹਾਨੂੰ ਕਿਵੇਂ ਦੀ ਨਿਕਲਦੀ ਹੈ ਇਹ। ਮਿੱਤਰੋ, ਛਾੜ ਆਪਾਂ ਧੋਤਾ ਛਤਰੀ ਦਾ। ਇਹ ਤੇਰਾ ਯਾਰ ਬੱਚੇ ਬਹਾਇਆ ਕਰਨੇ ਆਪਾਂ, ਜਿਹੜੇ ਹੈਗੇ ਆ ਤੇ ਜਿਹੜੇ ਹੁਣ ਨਿਕਲਣਗੇ। ਤੇ ਸਪੈਸ਼ਲ ਬੱਚਿਆਂ ਵਾਸਤੇ ਹੀ ਹੈ ਛਤਰੀ ਇਹ। ਤੇ ਆਹ ਕਾਲਸੀ ਯਾਰ ਪਤਾ ਨਹੀਂ ਕਾਹਦੇ ਲੱਥੀ ਗਈ। ਤੇ ਚਲੋ ਕੋਈ ਨਹੀਂ, ਆਪਾਂ ਬੱਚੇ ਬਹਾਉਣੇ, ਇਹ ਤਾਂ ਨੀਵੀਂ ਛਤਰੀ ਲੱਗੀ ਰਹਿਣੀ ਆ। ਆਪਾਂ ਫੜ ਕੇ ਬਹਾ ਦਿਆ ਕਰਨੇ, ਫੜ ਕੇ ਤਾੜ ਦਿਆ ਕਰਨੇ ਆ। ਤੇ ਇਹਨੂੰ ਇੱਥੇ ਰੱਖ ਦਿੰਨੇ ਆ ਤੇ ਜੇ ਸੁੱਕ ਗਈ ਆਪਾਂ ਲਾ ਦਾਂਗੇ। ਲਓ ਜੀ ਮਿੱਤਰੋ, ਆਪਾਂ ਛਤਰੀ ਵੀ ਧੋਤੀ ਆ ਤੇ ਛਤਰੀ ਆਪਣੀ ਉੱਥੇ ਪਈ ਆ, ਧੋ ਕੇ ਉੱਥੇ ਰੱਖਤੀ ਸੀ। ਜੇ ਸੁੱਕ ਗਈ ਆਪਾਂ ਤਾਂ ਲੈ ਆਵਾਂਗੇ। ਹੁਣ ਤਾਂ ਆਪਾਂ ਨੂੰ ਕੱਲ੍ਹ ਨੂੰ ਚਾਹੀਦੀ ਆ। ਤੇ ਬਾਕੀ ਅੱਜ ਆਪਾਂ ਕਬੂਤਰ ਪੱਟੇ ਤੇ ਆਹ ਕੰਮ ਕੁੰਮ ਕੀਤੇ, ਛਤਰੀ ਧੋਤੀ ਆ, ਹੋਰ ਤਾਂ ਅੱਜ ਕੋਈ ਕੰਮ ਨਹੀਂ ਕੀਤਾ ਆਪਾਂ ਨਾ। ਦਿਨ ਜਿਵੇਂ ਮਿੰਟੋ ਮਿੰਟ ਹੀ ਲੰਘ ਜਾਂਦਾ ਈ। ਆਹ ਧੁੱਪ ਵਧੀਆ ਆਉਂਦੀ ਖੁੱਡੇ 'ਚ। ਆਹ ਵੇਖੋ ਧੁੱਪ ਆਈ ਨੀ, ਕਬੂਤਰ ਇੱਥੇ ਡੰਡੇ ਬਹਿ ਕੇ ਧੁੱਪ ਸੇਕੀ ਜਾਂਦੇ ਆ ਵੇ। ਤੇ ਚਲੋ ਮਿੱਤਰੋ, ਕਰ ਦਈਏ ਆਪਾਂ ਵਲੌਗ the and ਅੱਜ ਸਿਰੇ ਹੀ। ਤੇ ਹੋਰ ਤਾਂ ਆਪਾਂ ਕੰਮ ਤਾਂ ਕੋਈ ਕਰਨਾ ਨਹੀਂਗਾ ਹਨਾ, ਜਾਂ ਫਿਰ ਕੁੱਤਿਆਂ ਨੂੰ ਲੈ ਜਾਂਗੇ ਬਾਹਰ ਨੂੰ ਗੇੜਾ ਕਢਾਉਣ, ਤੇ ਹੋਰ ਤਾਂ ਆਪਣਾ ਕੋਈ ਕੰਮ ਨਹੀਂ ਕਰਨਾਗਾ।
ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਵਧੀਆ ਲੱਗਦੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਹਨਾ ਬਾਈ, ਕਿਵੇਂ ਲੱਗਦੀ ਆ। ਤੇ ਅੱਜ ਆਪਣਾ ਮਿੱਤਰੋ ਕਬੂਤਰ ਪੱਟ ਤੇ ਆ, ਤੇ ਜਿਹੜੇ ਜਿਹੜੇ ਵੀਰਾਂ ਨੇ ਕਬੂਤਰ ਪੱਟ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੋ ਅਸੀਂ ਵੀ ਪੱਟ ਤੇ, ਅਸੀਂ ਵੀ ਪੱਟ ਤੇ, ਹਨਾ। ਕਿਹਨੇ ਕਿਹਨੇ ਵੀਰਾਂ ਨੇ ਕਬੂਤਰ ਪੱਟ ਤੇ ਆਪਦੇ, ਤੇ ਕਮੈਂਟ ਕਰਕੇ ਦੱਸਿਓ ਜੇ। ਤੇ ਆਪਾਂ ਤਾਂ ਅੱਧੇ ਕਬੂਤਰ ਪੱਟ ਤੇ ਆ, ਤੁਹਾਨੂੰ ਗਿਣਾਈ ਦਿੱਤੇ ਬਾਕੀ। ਤੇ ਇੰਨੇ ਕੁ ਜੇ ਹੋਰ ਪੱਟਣ ਵਾਲੇ, ਉਹ ਆਪਾਂ ਠਹਿਰ ਕੇ ਪੱਟਾਂਗੇ, ਹਜੇ ਛੇਤੀ ਨਹੀਂ ਪੱਟਦੇਗੇ। ਮੁੜ ਕੇ ਯਾਰ ਇਕੱਠੇ ਸਾਫ਼ ਹੋ ਜਾਂਦੇ, ਇਕੱਠੇ ਲੋਟ ਨਹੀਂ ਆਉਂਦਾ ਗਾ ਕੰਮ। ਹੋਰ ਤਾਂ ਬਸ ਕੋਈ ਨਹੀਂ ਕੰਮ ਹੈਗਾ ਆਪਾਂ ਨੂੰ। ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ। ਵਲੌਗ ਮਿੱਤਰੋ ਆਪਣਾ ਸਾਰਾ ਵੇਖਿਆ ਕਰੋ ਪੂਰੇ ਡਿਟੇਲ 'ਚ, ਫੇਰ ਸਵਾਦ ਆਉਂਦਾ। ਜੇ ਆਪਾਂ ਛੇਤੀ ਛੇਤੀ ਵੇਖ ਗਏ ਫਿਰ ਉਵੇਂ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਸੋ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਸਪੋਰਟ ਕਰਨ ਲਈ ਤੇ ਸਬਸਕ੍ਰਾਈਬ ਕਰਨ ਲਈ।